Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਪੰਜਾਬ ਵਿੱਚ ਹੜ੍ਹਾਂ ਦੇ ਕਾਰਨ ਪਿੰਡਾਂ ਦੇ ਪਿੰਡ ਪਾਣੀ ਦੀ ਮਾਰ ਹੇਠ ਆ ਗਏ ਹਨ, ਲੋਕ ਘਰੋਂ ਬੇਘਰ ਹੋ ਗਏ ਹਨ, ਉੱਥੇ ਹੀ ਬਹੁਤ ਸਾਰੀਆਂ ਸੰਸਥਾਵਾਂ ਜੋ ਕਿ ਇਹਨਾਂ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਅੱਗੇ ਆ ਰਹੀਆਂ ਹਨ ਅਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਉਹਨਾਂ ਦੀ ਜ਼ਰੂਰਤ ਦਾ ਸਮਾਨ ਪਹੁੰਚਾ ਰਹੀਆਂ ਹਨ। ਉੱਥੇ ਹੀ ਪਿੰਡ ਫੱਤਾ ਕੁੱਲਾ ਦੇ ਬਹੁਤ ਸਾਰੇ ਪਰਿਵਾਰ ਜਿਨ੍ਹਾਂ ਦੇ ਘਰ ਪਾਣੀ ਦੇ ਨਾਲ ਘਿਰੇ ਹੋਏ ਹਨ ਤੇ ਉਹ ਆਪਣੇ ਘਰਾਂ ਨੂੰ ਛੱਡ ਕੇ ਸੜਕਾਂ ਉੱਤੇ ਬੈਠਣ ਲਈ ਮਜਬੂਰ ਹਨ। ਅੱਜ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਹੜ੍ਹ ਪੀੜਤਾਂ ਲਈ ਪੀਣ ਵਾਲਾ ਪਾਣੀ, ਪਸ਼ੂਆਂ ਦਾ ਚਾਰਾ, ਮੱਛਰਦਾਨੀਆਂ, ਦਵਾਈਆਂ, ਤਰਪਾਲਾਂ ਅਤੇ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਗੱਲਬਾਤ ਕਰਦਿਆਂ ਸੇਵਾਦਾਰ ਜੋਰਾਵਰ ਸਿੰਘ ਨੇ ਦੱਸਿਆ ਕਿ ਜਦੋਂ ਦੇ ਪੰਜਾਬ ਵਿੱਚ ਹੜ੍ਹ ਆਏ ਹਨ, ਉਦੋਂ ਤੋਂ ਹੀ ਸਾਡੀ ਸੰਸਥਾ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਅੱਜ ਅਸੀਂ ਇੱਥੇ ਪਿੰਡ ਫੱਤਾ ਕੁਲਾਂ ਵਿੱਚ ਆਏ ਹਾਂ, ਜਿੱਥੇ ਲੋਕ ਪਿਛਲੇ 5 ਦਿਨ ਤੋਂ ਆਪਣੇ ਘਰ-ਬਾਰ ਛੱਡ ਕੇ ਸੜਕ ਉੱਤੇ ਪਰਿਵਾਰ ਸਮੇਤ ਰਹਿ ਰਹੇ ਹਨ। ਸੰਸਥਾ ਦੇ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਇਹਨਾਂ ਪਰਿਵਾਰਾਂ ਨੂੰ ਜ਼ਰੂਰਤ ਦਾ ਸਮਾਨ ਦੇ ਕੇ ਸੇਵਾ ਨਿਭਾਈ ਜਾ ਰਹੀ ਹੈ। ਨਾਲ ਹੀ ਉਹਨਾਂ ਸਰਕਾਰਾਂ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕੀਤੀ ਕਿ ਉਹ ਰਲ ਮਿਲ ਕੇ ਇਸ ਔਖੀ ਘੜੀ ਵਿੱਚ ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਮਦਦ ਕਰਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਜੋਰਾਵਰ ਸਿੰਘ ਹੈ ਜੀ। ਡੇਰਾ ਬਾਬਾ ਬਲਵੰਤ ਸਿੰਘ ਜੀ ਤੋਂ ਆਏ ਆ। ਹੜ੍ਹ ਪੀੜਤਾਂ ਦੀ ਮਦਦ ਵਾਸਤੇ ਡੰਗਰਾਂ ਵਾਸਤੇ ਚਾਰਾ, ਹਸਪਤਾਲ ਤੋਂ ਦਵਾਈਆਂ ਲੈ ਕੇ ਆਏ ਆ ਜੀ, ਮੱਛਰਦਾਨੀਆਂ, ਤਰਪਾਲਾਂ ਇੱਥੇ ਵੰਡੀਆਂ ਗਈਆਂ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ।
ਇਹ ਅੱਜ ਹੀ ਸੇਵਾ ਕੀਤੀ ਹੈ, ਪਹਿਲੋਂ ਵੀ?
ਨਹੀਂ, ਪਹਿਲਾਂ ਵੀ ਚੱਲ ਰਹੀ ਹੈ ਜੀ ਸੇਵਾ। ਹਸਪਤਾਲ ਵੱਲੋਂ ਆਪਣੀ ਐਂਬੂਲੈਂਸ ਲਗਾਤਾਰ ਜਾਰੀ ਹੈ ਜੀ, ਨਾਲ ਡਾਕਟਰ ਸਟਾਫ ਸਾਰਾ ਚੱਲ ਰਿਹਾ ਜੀ। ਜਿੱਥੇ ਜਿੱਥੇ ਵੀ ਹੜ੍ਹ ਪੀੜਤਾਂ ਨੂੰ ਲੋੜ ਆ, ਉੱਥੇ ਉੱਥੇ ਜਾ ਰਹੇ ਜੀ। ਉੱਥੇ ਬਹੁਤ ਬੁਰਾ ਹਾਲ ਆ ਜੀ। ਹਾਲਾਂਕਿ ਗੁਰਦੁਆਰੇ, ਕਾਰ ਸੇਵਾ ਵਾਲੇ ਮਹਾਂਪੁਰਖ ਜਿੰਨੇ ਆ, ਵੱਡੀਆਂ ਸੰਸਥਾਵਾਂ ਵਾ, ਸਾਰੀਆਂ ਸੇਵਾ ਕਰ ਰਹੀਆਂ ਵਾ, ਕਿਉਂਕਿ ਅੱਜ ਉਹਨਾਂ ਦੀ ਲੋੜ ਆ। ਅੱਜ ਜੇ ਉਹ ਅੱਗੇ ਨਹੀਂ ਆਉਂਦੇ ਤੇ ਇਹ ਵਿਚਾਰੇ ਕੀ ਕਰਨਗੇ? ਸਰਕਾਰਾਂ ਨੂੰ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ, ਵੱਧ ਤੋਂ ਵੱਧ ਜਿੰਨੀ ਹੋ ਸਕਦੀ ਆ ਜੀ।
ਕੀ ਅਪੀਲ ਕਰਦੇ ਹੋ ਆਮ ਲੋਕਾਂ ਨੂੰ?
ਆਮ ਲੋਕਾਂ ਨੂੰ ਇਹੀ ਆ ਵੀ ਵੱਧ ਚੜ੍ਹ ਕੇ ਇਹਨਾਂ ਦੀ ਸੇਵਾ ਕਰੋ। ਜਿਹੜੇ ਚੰਗੇ ਘਰਾਂ 'ਚ ਬੈਠੇ ਆ, ਆ ਕੇ ਇਹਨਾਂ ਵਿਚਾਰਿਆਂ ਦੀ ਸੇਵਾ ਕਰੋ। ਆ ਦੇਖੋ ਦਰਿਆ ਦੇ ਵਿੱਚ ਪਾਣੀ ਕਿੰਨਾ ਖੜਾ ਆ, ਘਰਾਂ ਸਾਰੀਆਂ, ਫਸਲਾਂ ਸਾਰੀਆਂ ਖਤਮ ਹੋ ਗਈਆਂ ਵਾ। ਇਹਨਾਂ ਦਾ ਆ ਕੇ ਵਿਚਾਰਿਆਂ ਦਾ ਸੋਚੋ ਕੋਈ ਨਾ ਕੋਈ।
ਜੀ, ਨਿਸ਼ਾਨ ਸਿੰਘ ਮੇਰਾ ਨਾਂ ਜੀ।
ਕਿੰਨੇ ਪਿੰਡ ਇਸ ਟਾਈਮ ਇੱਥੇ ਬੈਠੇ?
ਅਸੀਂ ਰੜਾ ਮੰਡ, ਪਿੰਡ ਗੰਦੂਵਾਲ, ਫੱਤਾ ਕੁੱਲਾ, ਚਾਰ ਪਿੰਡ ਆ ਜੀ।
ਅੱਛਾ।
ਸਰਕਾਰ ਵਾਲੇ ਅਜੇ ਤੱਕ ਕੋਈ ਨਹੀਂ ਆਇਆ। ਆਉਂਦੇ ਆ, ਗੇੜੇ ਮਾਰ ਕੇ ਚਲੇ ਜਾਂਦੇ ਆ, ਬਸ ਪੁੱਛਦੇ ਆ ਤੁਹਾਨੂੰ ਕੀ ਚਾਹੀਦਾ, ਕਾਹਦੀ ਲੋੜ ਆ। ਲੋੜਾਂ ਨੂੰ ਅਸੀਂ ਕਿੱਦਾਂ ਦੱਸੀਏ ਉਹਨੂੰ ਕੀ ਕਾਹਦੀ ਲੋੜ ਆ, ਉਹਨੂੰ ਦੀਂਹਦਾ ਨਹੀਂਗਾ ਵੀ ਕਾਹਦੀ ਲੋੜ ਆ। ਸਾਰਾ ਡੁੱਬੇ ਫਿਰਦੇ ਆ, ਸਾਡੇ ਅੱਧੇ ਪਰਿਵਾਰ ਜਿਹੜੇ ਵਿੱਚ ਬੈਠੇ ਆ, ਅੰਦਰ ਬੈਠੇ ਆ।
ਉਹਨਾਂ ਨੂੰ ਰਾਸ਼ਨ ਪਾਣੀ ਕਿਸ ਤਰ੍ਹਾਂ ਜਾ ਰਿਹਾ?
ਉਹ ਰਾਸ਼ਨ ਪਾਣੀ ਆਪਣਾ ਖਾ ਰਹੇ ਜੀ ਸਭ।
ਠੀਕ ਹੈ।
ਜਾਂ ਕਾਰ ਸੇਵਾ ਵਾਲੇ ਬਾਬੇ ਆ, ਉਹ ਇੱਕ ਦੋ ਵਾਰਾਂ ਦੇ ਗਏ ਵਿੱਚ ਚੋਕਰ, ਹੋਰ ਬਾਕੀ ਕੋਈ ਨਹੀਂ ਗਿਆ।
ਇਹ ਸਰਕਾਰਾਂ ਨਹੀਂ ਕੰਮ ਕਰਦੀਆਂ, ਇਹੋ ਜਿਹੀਆਂ ਸੰਸਥਾਵਾਂ ਕੰਮ ਕਰ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਇਹਨਾਂ?
ਧੰਨਵਾਦ ਕਰਦੇ ਆ ਜੀ ਮਹਾਂਪੁਰਸ਼ਾਂ ਦਾ, ਭਾਈ ਮਾਨ ਸਾਹਿਬ ਵਾਲੇ, ਪੱਕਾ ਪੁਲ ਸਾਹਿਬ ਤੋਂ ਮਤਲਬ ਕਿ ਸੇਵਾ ਸਵੇਰੇ ਸ਼ਾਮ ਆ ਰਹੀ ਆ। ਇਹ ਆਏ ਮਹਾਂਪੁਰਸ਼, ਇਹਨਾਂ ਦੀ ਬਾਬਾ ਟਾਂਡੇ ਤੋਂ ਬਾਬਾ ਬਲਵੰਤ ਸਿੰਘ ਹਸਪੀਟਲ ਵਾਲੇ, ਮਤਲਬ ਕਿ ਮਹਾਂਪੁਰਸ਼, ਇਹ ਵੀ ਸੇਵਾ ਕਰ ਰਹੇ ਆ ਬਹੁਤ ਵੱਧ ਚੜ੍ਹ ਕੇ ਸੰਗਤ ਦੀ।
ਸਰਕਾਰਾਂ ਨੂੰ ਅਪੀਲ ਕੀ ਕਰਦੇ ਹੋ?
ਸਰਕਾਰ ਨੂੰ ਇਹੋ ਅਪੀਲ ਕਰਦੇ ਹਾਂ ਕਿ ਥੋੜ੍ਹਾ ਜਿਹਾ ਜਨਤਾ ਦਾ, ਹੜ੍ਹ ਪੀੜਤ ਦਾ ਸੋਚਿਆ ਜਾਵੇ, ਮੁਆਵਜ਼ਾ ਚਾਹੀਦਾ। ਬਾਕੀ ਬੰਨ੍ਹ ਜਿਹੜੇ ਆ ਸੁਰੱਖਿਅਤ ਕੀਤੇ ਜਾਣ, ਮਤਲਬ ਕਿ ਹਰ ਵਾਰੀ ਇਦਾਂ ਨਾ ਹੋਵੇ। ਪਿੱਛੇ ਕੁਦਰਤ ਦਾ ਚਲੋ ਹੈ ਆ ਵੀ ਕਰੋਪੀ ਜਾਂ ਜਿੱਦਾਂ ਵੀ ਲਾ ਲਓ, ਪਰ ਇਹ ਆ ਵੀ ਥੋੜਾ ਸਰਕਾਰ ਨੂੰ ਵਿੱਚ ਧਿਆਨ ਦੇਣਾ ਚਾਹੀਦਾ ਵਾ। ਵਿੱਚ ਜਿਹੜੇ ਰੁੱਖ ਲੱਗੇ ਆ ਉਹ ਪਟਾਉਣੇ ਚਾਹੀਦੇ ਆ। ਸਾਰੇ ਜਿੱਥੋਂ ਦਰਿਆ ਹੈਗਾ, ਦਰਿਆ ਤੁਰਦਾ ਵਾ, ਉੱਥੋਂ ਲੈ ਕੇ ਤੇ ਹਰੀਕੇ ਹੈੜ ਤੋਂ ਗਾੜੀ ਤੱਕ, ਜਿੱਥੋਂ ਤੱਕ ਜਾਂਦਾ ਸੈਣੀ ਵਾਲੇ ਤੱਕ, ਇਹ ਸਾਰੀ ਦੀ ਖੁਦਾਈ ਹੋਣੀ ਚਾਹੀਦੀ ਹੈ ਜੀ ਵਿੱਚੋਂ। ਜਿੱਦਾਂ ਮਤਲਬ ਕਿ ਆਪਾਂ।